ਕੰਧ ਨੂੰ ਸੰਨ੍ਹ ਲਾ ਕੇ ਚੋਰ muthoot finance ਦੇ ਵਿੱਚ ਦਾਖਲ ਹੋ ਗਏ। ਲੌਕਰ ਤੋੜਨ ਸਮੇਂ ਅਲਾਰਮ ਵੱਜ ਗਿਆ। ਅਲਾਰਮ ਵੱਜਦੇ ਸਾਰ ਹੀ ਚੋਰ ਫਰਾਰ ਹੋ ਗਏ। ਇਹ ਚੋਰ ਗੈਸ ਕਟਰ ਲੈ ਕੇ ਆਏ ਸੀ ਔਰ ਅਲਾਰਮ ਵੱਜਣ ਨਾਲ ਇਹ ਉੱਥੋਂ ਡਰਦੇ ਹੋਏ ਭੱਜ ਗਏ। ਤਾਂ muthoot finance ਦਾ ਇਹ ਦਫ਼ਤਰ ਹੈ ਮੁਹਾਲੀ ਦੇ ਫੇਜ਼ 2 ਦੇ ਵਿੱਚ, ਜਿੱਥੇ ਚੋਰ ਕਾਫੀ ਹੱਦ ਤੱਕ ਚੋਰੀ ਕਰਨ ਦੇ ਕਰੀਬ ਪਹੁੰਚ ਚੁੱਕੇ ਸੀ, ਪਰ ਅਚਾਨਕ ਅਲਾਰਮ ਵੱਜ ਗਿਆ ਤਾਂ ਅਲਾਰਮ ਵੱਜਦੇ ਹੋਏ ਇਹ ਘਬਰਾ ਕੇ ਇੱਥੋਂ ਭੱਜ ਗਏ। ਤੜਕੇ ਕਰੀਬ 3 ਵਜੇ ਦਾ ਸਮਾਂ ਸੀ muthoot finance ਬੈਂਕ ਦੇ ਸ਼ੋਰੂਮ ਦੇ ਵਿੱਚੋਂ ਜਦੋਂ ਕੰਧ ਨੂੰ ਸੰਨ੍ਹ ਲਾ ਲਈ ਸੀ, ਕੰਧ ਦੇ ਵਿੱਚੋਂ ਨਜ਼ਰ ਵੀ ਆ ਰਿਹਾ ਤਸਵੀਰਾਂ ਦੇ ਵਿੱਚ ਜਦੋਂ ਸੰਨ੍ਹ ਲਾਈ ਗਈ ਔਰ ਜਦੋਂ ਅੰਦਰ ਜਾ ਕੇ ਚੋਰ ਲੌਕਰ ਤੋੜਨ ਲੱਗੇ ਤਾਂ ਅਚਾਨਕ ਅਲਾਰਮ ਵੱਜ ਗਿਆ।
ਇਹਦੇ ਵਿੱਚ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਬਿਲਕੁਲ ਨਾਲ ਵਾਲੀ ਬਿਲਡਿੰਗ ਦੇ ਵਿੱਚ ਸੁਰੰਗ ਕਰਕੇ ਉਹਨਾਂ ਨੇ ਅੰਦਰ ਵੜੇ। ਹਾਲਾਂਕਿ ਕੋਸ਼ਿਸ਼ ਕੀਤੀ ਲੇਕਿਨ ਅਲਾਰਮ ਵੱਜਿਆ, ਨਾਲ ਦੇ ਨਾਲ ਪੁਲਿਸ ਨੂੰ ਇਨਫੋਰਮ ਹੋਇਆ ਤੇ ਕੁਇਕਲੀ ਪੁਲਿਸ ਇੱਥੇ ਪਹੁੰਚੀ ਤੇ ਜਿਹੜੇ ਚੋਰ ਸੀਗੇ ਉਹ ਵਾਰਦਾਤ ਨੂੰ ਅੰਜਾਮ ਜਿਹੜੇ ਦੇਣ ਆਏ ਸੀਗੇ ਉਹ ਨਾਕਾਮ ਕੋਸ਼ਿਸ਼ ਚੱਲਦੇ ਇੱਥੋਂ ਫਰਾਰ ਹੋ ਗਏ। ਜਿਹੜੇ ਇਨਵੈਸਟੀਗੇਸ਼ਨ ਆਫੀਸਰ ਨੇ ਬਲਵਿੰਦਰ ਜੀ, ਉਹ ਸਾਡੇ ਨਾਲ ਨੇ। ਬਲਵਿੰਦਰ ਜੀ, ਇਹ ਪੂਰੀ ਇਨਫੋਰਮੇਸ਼ਨ ਕੀ ਸੀ ਪੁਲਿਸ ਨੂੰ ਤੇ ਇਨਵੈਸਟੀਗੇਸ਼ਨ 'ਚ ਕੀ ਆ ਰਿਹਾ?
ਸਵੇਰ ਸਾਨੂੰ ਕਰੀਬ 2:30 ਵਜੇ ਨਾਲ ਇਨਫੋਰਮੇਸ਼ਨ ਮਿਲੀ ਸੀ ਵੀ ਕੁਝ ਨਾਮਾਲੂਮ ਵਿਅਕਤੀ ਮਤਲਬ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਨੇ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ ਤੇ ਅਸੀਂ ਅਫਸਰ ਸਾਹਿਬਾਨ ਮੌਕੇ ਤੇ ਆਏ ਸੀ, ਜਾਂਚ ਕਰ ਰਹੇ ਨੇ, ਸਾਨੂੰ ਪਤਾ ਲੱਗ ਚੁੱਕਾ ਹੈ ਵੀ ਛੇਤੀ ਹੀ ਮਤਲਬ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਬਲਵਿੰਦਰ ਜੀ, ਕਿਉਂਕਿ ਬੜੇ ਸ਼ਾਤਿਰ ਤਰੀਕੇ ਦੇ ਨਾਲ ਦੇਖਿਆ ਕਿ ਸੁਰੰਗ ਵੀ ਜਿਹੜੀ ਹੈਗੀ ਹੈ ਉਹ ਬਣਾਈ ਹੋਈ ਹੈ, ਪੂਰਾ ਸਮਾਨ ਸਮੂਨ ਜਾਂ ਲੈ ਕੇ ਆਏ ਸੀ ਨਾਲ?
ਹਾਂ, ਸਮਾਨ ਕਾਫੀ, ਸਿਲੰਡਰ ਵਗੈਰਾ, ਗੈਸ ਵੈਲਡ ਜੋ ਗੈਸ ਵੈਲਡਿੰਗ ਜੋ ਕੱਟਣ ਵਾਲਾ ਹੈ ਉਹ ਵੀ ਨਾਲ ਲੈ ਕੇ ਆਏ ਸੀ ਤੇ ਮਤਲਬ ਵਾਰਦਾਤ ਨੂੰ ਪੂਰਾ ਮਤਲਬ ਤਰੀਕੇ ਨਾਲ ਅੰਜਾਮ ਦੇਣ ਲਈ ਆਏ ਸੀ, ਪਰੰਤੂ ਉਹਨਾਂ ਦੀ ਉਹ ਆਪਣੀ ਵਾਰਦਾਤ ਕਰਨ ਦਾ ਅੰਜਾਮ ਮਤਲਬ ਨਹੀਂ ਹੋ।
ਨਹੀਂ ਹੋ ਪਾਇਆ। ਸਰ, ਅੰਦਰ ਕੋਈ ਸਿਸਟਮ ਸੁਸਟਮ, ਲੌਕਿੰਗ ਸਿਸਟਮ, ਅਲਾਰਮ ਉਲੂਰਮ ਦਾ ਸਿਸਟਮ?
ਹਾਂ, ਅਲਾਰਮ ਸਿਸਟਮ ਸੀ, ਉਹ ਅਲਾਰਮ ਸਿਸਟਮ ਕਰਕੇ ਅਲਾਰਮ ਵੱਜਿਆ, ਉਸ ਕਰਕੇ ਮਤਲਬ ਸਾਰੇ ਸਤਰਕ ਹੋ ਗਏ। ਬਾਕੀ ਅਸੀਂ ਹੁਣ
ਤੇ ਸਰ, ਹੋਰ ਇਨਵੈਸਟੀਗੇਸ਼ਨ 'ਚ ਕੁਝ ਆ ਰਿਹਾ ਹੈ ਕਿ ਪੂਰਾ ਰੈਕੀ ਹੋਈ ਹੈ, ਪੂਰਾ ਪਲੈਨਿੰਗ ਹੋਈ ਹੈ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ?
ਹਾਂਜੀ।
ਠੀਕ ਹੈ, ਤੇ ਟੀਮਾਂ ਟੂਮਾਂ ਲੱਗੀ ਹੋਈ?
ਹਾਂ, ਲੱਗੀਆਂ ਹੋਈਆਂ ਨੇ ਜੀ, ਲੱਗੀਆਂ ਹੋਈਆਂ, ਪਤਾ ਵੀ ਲੱਗ ਚੁੱਕਾ ਸਾਨੂੰ।
ਠੀਕ ਹੈ।
ਹਾਂ।
ਤੇ ਜਲਦੀ ਗ੍ਰਿਫਤਾਰੀ?
ਹਾਂ, ਜਲਦੀ ਅਫਸਰ ਸਾਹਿਬਾਨਾਂ ਨਾਲ ਗੱਲ ਚੱਲ ਰਹੀ ਹੈ ਸਾਡੀ, ਉਹ ਵੀ ਮੌਕੇ ਤੇ ਆਏ ਸੀ, ਸਾਰਾ ਕੁਝ ਦੇਖਿਆ ਉਹਨਾਂ ਨੇ।
ਤੇ ਬਿਲਕੁਲ ਜਿੱਦਾਂ ਅਫਸਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਲਾਂਕਿ ਕਈ ਕਲੂ ਜਿਹੜੇ ਹੈ ਉਹ ਹਜੇ ਫਿਲਹਾਲ ਪੁਲਿਸ ਨੂੰ ਮਿਲੇ ਹੈ, ਜਿਸ ਨੂੰ ਲੈ ਕੇ ਹੁਣ ਲਗਾਤਾਰ ਜਿਹੜਾ ਹੈ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਛਾਪੇਮਾਰੀ ਉਹ ਕੀਤੀ ਜਾ ਰਹੀ ਹੈ। punjab police ਹੁਣ ਹਰਿਆਣਾ ਜਾਂ ਹੋਰ ਵੀ ਕਈ ਥਾਵਾਂ ਤੇ ਇੱਥੇ ਪਹੁੰਚੀ ਹੈ, ਜਿਸ ਨੂੰ ਲੈ ਕੇ ਲਗਾਤਾਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਕਈ ਚੀਜ਼ਾਂ ਦਾ ਖੁਲਾਸਾ ਵੀ ਹੋ ਰਿਹਾ ਕਿ ਬੜੇ ਸ਼ਾਤਿਰ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਔਰ ਉਸ ਤੋਂ ਬਾਅਦ ਜੇਕਰ ਇੱਥੇ ਚੋਰੀ ਦੀ ਵਾਰਦਾਤ ਹੁੰਦੀ ਤਾਂ ਬਹੁਤ ਵੱਡੀ ਚੋਰੀ ਦੀ ਵਾਰਦਾਤ ਹੋ ਸਕਦੀ ਸੀ।